ਲਓ ਜੀ, ਆਪਾਂ ਆਲੂ ਛਿੱਲ ਕੇ ਤੇ ਇੱਧਰ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਮੈਸ਼ ਕਰ ਲਿਆ ਤੇ ਇਹਦੇ ਵਿੱਚ ਆਪਾਂ ਬਰੀਕ ਕੱਟ ਕੇ ਪਿਆਜ਼ ਪਾਵਾਂਗੇ। ਇੱਕ ਪਿਆਜ਼ ਲਿਆ ਬਸ, ਆਪਾਂ ਇਹਨੂੰ ਬਰੀਕ ਬਰੀਕ ਕੱਟ ਕੇ ਇਹਦੇ ਵਿੱਚ ਪਾ ਲਾਂਗੇ। ਤੇ ਨਾਲ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਕਸੂਰੀ ਮੇਥੀ ਤੇ ਜੀਰਾ ਲਿਆ, ਇਹਨਾਂ ਦੋਨਾਂ ਚੀਜ਼ਾਂ ਨੂੰ ਵਿੱਚ ਐਡ ਕਰ ਦਿਆਂਗੇ। ਹੁਣ ਆਪਾਂ ਸਵਾਦ ਅਨੁਸਾਰ ਮਿਰਚ ਪਾਵਾਂਗੇ ਇਹਦੇ ਵਿੱਚ, ਮਸਾਲਾ, ਨਮਕ ਤੁਸੀਂ ਆਪਣੀ ਜ਼ਰੂਰਤ ਅਨੁਸਾਰ ਵੱਧ ਘੱਟ ਪਾ ਸਕਦੇ ਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਚੰਗੀ ਤਰ੍ਹਾਂ ਇਹਨੂੰ ਸਭ ਨੂੰ ਰਲਾ ਲਾਂਗੇ। ਤੇ ਇਹਨੂੰ ਚੰਗੀ ਤਰ੍ਹਾਂ ਰਲਾਉਣ ਤੋਂ ਬਾਅਦ ਤੇ ਆਪਾਂ ਬਣਾਵਾਂਗੇ ਇਹਦੇ ਪਰਾਠੇ। ਤੇ ਆ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਤੇ ਆਪਾਂ ਇਹਨੂੰ ਲਾ ਲਿਆ ਪਰਾਠਿਆਂ ਦੇ ਵਿੱਚ। ਤੇ ਆ ਆਪਣੇ ਪਰਾਠਾ ਰੈਡੀ ਆ ਆਲੂ ਦਾ। ਤੇ ਉੱਪਰ ਆਪਾਂ ਲਾ ਲਿਆ ਮੱਖਣ ਖੂਬ ਸਾਰਾ ਤੇ ਨਾਲ ਲੈ ਲਈ ਦਹੀਂ ਤੇ ਲੱਸੀ। ਲਓ ਜੀ, ਆਲੂ ਦਾ ਪਰਾਠਾ ਹੋਵੇ ਤੇ ਮੱਖਣ ਬਿਨਾਂ ਤੇ ਦਹੀਂ ਦੂਹੀਂ ਬਿਨਾਂ ਤਾਂ ਅਧੂਰਾ ਹੀ ਆ ਕੰਮ। ਇਸ ਲਈ ਨਾਲ ਆਪਾਂ ਦਹੀਂ ਲਿਆ ਤੇ ਲੱਸੀ ਤੇ ਆਪਣੀ ਥਾਲੀ ਰੈਡੀ ਆ। ਤੇ ਜੋ ਆਹ ਚੀਜ਼ਾਂ ਵੀ ਘਰ ਦੇ ਖਾਣੇ 'ਚ ਗੱਲਬਾਤ ਆ ਤੇ ਉਹ ਬਾਹਰ ਦੇ ਖਾਣੇ 'ਚ ਨਹੀਂ ਗੱਲਬਾਤ ਹੁੰਦੀ, ਕਿਉਂਕਿ ਆਪਾਂ ਘਰ ਦੀ ਲੱਸੀ, ਦਹੀਂ, ਮੱਖਣ ਸਾਰਾ ਕੁਛ ਆਪਾਂ ਘਰੇ ਬਣਾਉਂਦੇ ਹਾਂ। ਤੇ ਹੁਣ ਆਪਾਂ ਚੈੱਕ ਕਰਾਂਗੇ ਕਿਵੇਂ ਲੱਗਾ। ਬਹੁਤ ਬਹੁਤ ਜ਼ਿਆਦਾ ਟੇਸਟੀ ਆ ਤੇ ਬਹੁਤ ਜ਼ਿਆਦਾ ਘੈਂਟ ਆ।